26 2016 ਦੀ, ਯਾਨੀ ਕਿ 17 ਦੀ ਇਲੈਕਸ਼ਨਾਂ ਤੋਂ ਪਹਿਲਾਂ, ਤੇ ਆਹ ਹੁਣ ਬਾਕੀ ਦੋ ਅਗਲੀਆਂ ਸਟੇਟਮੈਂਟਸ ਨੇ, 26 ਜੂਨ 25 ਦੀ, ਜਿਸ ਦਿਨ ਪਰਚਾ ਦਰਜ ਕੀਤਾ ਪੰਜਾਬ ਸਰਕਾਰ ਨੇ, ਪੁਲਿਸ ਨੇ, ਔਰ ਅਗਲੀ ਸਟੇਟਮੈਂਟ ਹੈ 30 ਜੂਨ ਦੀ। ਆ ਤੁਸੀਂ ਸਟੇਟਮੈਂਟਾਂ ਸੁਣਿਓ ਤੇ ਫਿਰ ਤੁਸੀਂ ਅੰਦਾਜ਼ਾ ਆਪ ਹੀ ਲਗਾ ਲਓਗੇ ਕਿ ਕਿਹੋ ਜਿਹਾ ਕਿਰਦਾਰ ਹੈ ਇਹਨਾਂ
ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ, ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਹੈ।
ਲੀਡਰਸ ਦਾ।
ਜਿਵੇਂ ਅੰਗਰੇਜ਼
ਸੋ ਇਹ ਤੋਂ ਤੁਹਾਨੂੰ ਅੱਜ ਪਤਾ ਲੱਗ ਜੂ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ।
ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ, ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ।
जितनी देर इंटरनेशनल स्मगलर्स गिरफ्तार नहीं होते, को पीछे नहीं जाते।
ਅਗਲੀ।
ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਉਣਾ ਨਹੀਂ ਸੀ। ਪੰਜਾਬ ਦੇ ਖਜ਼ਾਨੇ ਚੋਂ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦੇ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ। ਜਿਹੜੇ ਅੱਜ ਮੈਂ ਗੱਲ ਕਰ ਰਿਹਾ, ਜਿਹੜੀ 40,000 ਏਕੜ ਜ਼ਮੀਨ
ਅੱਜ ਸਵੇਰੇ ਉਹਨਾਂ ਦੇ ਫਲੈਟ ਚੰਡੀਗੜ੍ਹ ਦੇ ਵਿੱਚ
ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ, ਉਹ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ।
ਤਰੀਕਾ ਜਿਹੜੀ ਮਾਨ ਦੀ
ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਹੈ ਕਿ ਅਸੀਂ ਆ 40,000 ਏਕੜ ਤੋਂ 1.5 ਸਾਲ ਦੇ ਅੰਦਰ ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਮੁਕਾ ਲਈਆਂ, 10,000 ਕਰੋੜ ਰੁਪਇਆ ਪਾਰਟੀ ਵਾਸਤੇ ਪਲਾਨ ਬਣਾ ਲਿਆ।
ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ। ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਤੁਸੀਂ ਦੇਖ ਲਓਗੇ ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂਗਾ, ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ
ਜੋ ਕੁਝ ਵੀ ਕਾਰ ਕਰਨੀ ਕਰੋ, ਬਕਾਇਦਾ ਤੌਰ ਨਾਲ
देर कांग्रेस बैठेगी नहीं जितनी
ਉਡਾਈਆਂ। ਐਂ ਕਰ ਰਹੇ ਆ ਜਿਵੇਂ ਡਰ ਹੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ
ਤੁਸੀਂ ਇਸ ਤੋਂ ਇਹਨਾਂ ਚਾਰ ਸਟੇਟਮੈਂਟਾਂ ਤੋਂ, ਪਹਿਲੀ ਚ 27 ਦਸੰਬਰ 2024 ਵੀ ਉਨਾ ਹੀ ਵੱਡਾ ਗੁਨਾਹ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ।
ਤੁਸੀਂ ਦੇਖ ਲਓ।
ਅੱਜ ਬੀਜੇਪੀ ਕਿਸ ਲੈਵਲ ਦੀ ਗੁਨਾਹਗਾਰ ਇਹਦੇ ਵਿੱਚ ਸਿੱਧ ਹੋ ਰਹੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਹਿੰਦੁਸਤਾਨ ਵਿੱਚ ਕਾਨੂੰਨ ਹੈ। ਸੂਬਿਆਂ ਦਾ ਕਾਨੂੰਨ ਹੁੰਦਾ ਸੀ।
ਇਸ ਤੋਂ 4 ਦਿਨ ਪਹਿਲਾਂ, ਅੱਜ ਤੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਇਹ ਪਰਚਾ ਦਰਜ ਹੋਇਆ, ਪ੍ਰੋਪਰ ਬਕਾਇਦਾ ਫੈਕਟਸ ਐਂਡ ਫਿਗਰਸ ਦੇ ਉੱਪਰ ਤੱਥ ਸਾਰੇ ਇਕੱਠੇ ਕਰਕੇ 540 ਕਰੋੜ ਦਾ ਡੀਏ ਦਾ ਕੇਸ ਬਿਕਰਮ ਮਜੀਠੀਆ ਦੇ ਉੱਪਰ ਦਰਜ ਕੀਤਾ ਗਿਆ।
ਜਦੋਂ ਵੀ ਸਰਕਾਰ ਕੋਈ ਚੀਜ਼ ਜ਼ਮੀਨ ਅਕਵਾਇਰ ਕਰਦੀ ਹੈ, ਕਾਨੂੰਨ ਤਹਿਤ, ਸਿਸਟਮ ਤਹਿਤ ਕੀਤਾ ਜਾਂਦਾ ਹੈ। ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ।
ਤੇ ਉਸ ਦਿਨ ਬੀਜੇਪੀ ਵਾਲੇ, ਜਿਵੇਂ ਮੈਂ ਪਹਿਲਾਂ ਨਾਮ ਲਿਆ, ਬਿੱਟੂ ਜੀ ਔਰ ਜਾਖੜ ਸਾਹਿਬ, ਇਹ ਵੀ ਉਤਰੇ ਤੇ ਇਸ ਤੋਂ ਵੱਧ ਚੜ੍ਹ ਕੇ ਅੱਗੇ ਹੋ ਕੇ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰ ਉਹਨਾਂ ਦੀ ਪੁਸ਼ਤ ਪਨਾਹੀ ਤੇ ਉਹਨਾਂ ਨੂੰ ਬਚਾਉਣ ਦੇ ਵਿੱਚ ਉਤਰੇ, ਜਿਵੇਂ ਕਿ ਜਿਵੇਂ ਉਹ ਪਹਿਲਾਂ ਗੱਲਾਂ ਚੱਲਦੀਆਂ ਸੀ ਕਿ 75-25 ਵਾਲਾ ਹਿਸਾਬ ਹੈ ਜਿਹੜਾ ਉਹ ਚੱਲਦਾ, ਐ ਲੱਗਦਾ ਕਿ ਸਾਰੇ ਦੇ ਸਾਰੇ ਰਲੇ ਮਿਲੇ ਹੋਏ ਨੇ ਇਸ ਕਾਲੇ ਗੋਰਖ ਧੰਦੇ ਦੇ ਵਿੱਚ।
ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗੀਆਂ, 40 ਲੱਖ ਦੀ ਜ਼ਮੀਨ 20 ਲੱਖ ਤੇ ਐਕਵਾਇਰ ਹੋਣ ਲੱਗ ਗਈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਰੇਟ ਘੱਟ ਹੁੰਦੇ ਆ। ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ, ਰੌਲਾ ਪਿਆ ਤੇ 2013 ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ, ਲੈਂਡ ਐਕੁਜੀਸ਼ਨ ਐਕਟ, ਪੂਰੇ ਦੇਸ਼ ਵਾਸਤੇ, ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ, ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ।
ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੂੰਗਾ ਜੋ ਪਿਛਲੇ ਦਿਨਾਂ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਜੋ ਗੱਲਾਂ ਕਹੀਆਂ, ਔਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਹੈ ਉਦੋਂ ਗੱਲਾਂ ਹੋਰ, ਜਦੋਂ ਸੱਤਾ ਦੇ ਵਿੱਚ ਤੁਸੀਂ ਆ ਚੁੱਕੇ ਉਦੋਂ ਗੱਲਾਂ ਹੋਰ, ਇਲੈਕਸ਼ਨਾਂ ਵੇਲੇ ਗੱਲਾਂ ਕੁਝ ਹੋਰ, ਜਦੋਂ ਇਲੈਕਸ਼ਨ ਨਹੀਂ ਹੈ ਉਦੋਂ ਗੱਲਾਂ ਕੁਝ ਹੋਰ।
ਆਹ ਜਾਇਦਾਦ ਸਰਕਾਰ ਦੀ ਨਹੀਂ। ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਸ ਤਰੀਕੇ ਦੀ ਰਾਜਨੀਤੀ ਇਹ ਲੋਕ ਕਰਦੇ ਨੇ। ਆ ਮੈਂ ਤੁਹਾਡੇ ਸਾਹਮਣੇ, ਪੰਜਾਬ ਦੇ ਸਾਹਮਣੇ ਅੱਜ ਮੈਂ ਪੇਸ਼ ਕਰੂੰਗਾ ਕਿ ਜੋ ਚਾਰ ਸਟੇਟਮੈਂਟਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀਆਂ ਨੇ ਬਿਕਰਮਜੀਤ ਸਿੰਘ ਮਜੀਠੀਆ ਬਾਰੇ।
ਤੁਸੀਂ ਦੇਖ ਲਓ, ਜਿਹੜਾ ਐਕਟ ਬਣਾਇਆ ਗਿਆ,
ਆ ਤੁਸੀਂ ਸੁਣਿਓ ਔਰ ਫਿਰ ਤੁਹਾਨੂੰ ਡੇਟਸ ਜਿਹੜੇ ਉਹ ਮੈਂ ਦੱਸੂਗਾ। ਇਹ ਪਹਿਲੀ ਹੈਗੀ 27 ਦਸੰਬਰ 2014 ਦੀ, ਦੂਜੀ ਹੈ 19 ਸਤੰਬਰ 2016 ਦੀ, ਯਾਨੀ ਕਿ 17 ਦੀ ਇਲੈਕਸ਼ਨਾਂ ਤੋਂ ਪਹਿਲਾਂ, ਤੇ ਹੁਣ ਬਾਕੀ ਦੋ ਅਗਲੀਆਂ ਸਟੇਟਮੈਂਟਸ ਨੇ 26 ਜੂਨ 25 ਦੀ, ਜਿਸ ਦਿਨ ਪਰਚਾ ਦਰਜ ਕੀਤਾ ਪੰਜਾਬ ਸਰਕਾਰ ਨੇ, ਪੁਲਿਸ ਨੇ, ਔਰ ਅਗਲੀ ਸਟੇਟਮੈਂਟ ਹੈ 30 ਜੂਨ ਦੀ।
ਗਵਰਨਮੈਂਟ ਆਫ ਇੰਡੀਆ ਨੇ, ਪਾਰਲੀਮੈਂਟ ਨੇ, ਮੈਨੂੰ ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ, ਹਿੰਦੁਸਤਾਨ ਵਿੱਚ ਡਿਬੇਟ ਹੋਈ, ਕਿਹੜੇ ਕਿਹੜੇ ਇਸ਼ੂ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ, ਜਿਸ ਐਕਟ ਰਾਹੀਂ ਜੇ ਕਿਸੇ ਟਾਈਮ ਸਰਕਾਰ ਨੇ ਕੋਈ ਜ਼ਮੀਨ ਐਕਵਾਇਰ ਕਰਨੀ ਹੈ, ਸਰਕਾਰ ਅਨਾਉਂਸ ਕਰੂਗੀ ਆਹ ਜ਼ਮੀਨ ਅਸੀਂ ਐਕਵਾਇਰ ਕਰਨੀ ਹੈ।
ਆ ਤੁਸੀਂ ਸਟੇਟਮੈਂਟਾਂ ਸੁਣਿਓ ਤੇ ਫਿਰ ਤੁਸੀਂ ਅੰਦਾਜ਼ਾ ਆਪ ਹੀ ਲਗਾ ਲਓਗੇ ਕਿ ਕਿਹੋ ਜਿਹਾ ਕਿਰਦਾਰ ਹੈ ਇਹਨਾਂ ਇਹਨਾਂ ਲੀਡਰਸ ਦਾ।
ਸਭ ਤੋਂ ਪਹਿਲੇ ਐਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟੱਡੀ ਕਰਨੀ ਪੈਣੀ।
ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਮਹੀਨੇ
ਤੇ ਮੈਂ ਅੱਜ ਪ੍ਰੈਸ
ਰਿਵਾਈਂਡ
ਸੁਖਬੀਰ ਸਿੰਘ
ਕਾਨਫਰੰਸ
ਕਰ ਬੇਟਾ।
ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼।
ਕਰਨਾ ਤੇ ਮੈਂ ਬੇਨਤੀ ਕਰਾਂ ਸਾਰਿਆਂ ਨੂੰ
ਸੌਰੀ, ਦੁਬਾਰਾ ਚੱਲੂਗਾ ਜਸਟ ਵਨ ਸੈਕਿੰਡ।
ਕਿ ਜੋ ਜੋ ਮੈਂ ਅੱਜ ਦੱਸੂਗਾ, ਉਹਦੇ ਬਾਰੇ ਜ਼ਰੂਰ ਵਿਚਾਰ ਕਰਿਓ, ਕਿਵੇਂ ਪੰਜਾਬ ਨਾਲ ਲੁੱਟ ਹੋਣ ਲੱਗੀ ਹੈ।
ਸੋ ਇਹ ਤੋਂ ਤੁਹਾਨੂੰ ਅੱਜ ਪਤਾ ਲੱਗ ਜੂ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ।
इतनी देर कांग्रेस बैठेगी नहीं जितनी देर इंटरनेशनल स्मगलर्स गिरफ्तार नहीं होते, बिक्रम सिंह मजीठिया इस्तीफा नहीं देते और बिक्रम सिंह मजीठिया को सलाखों को पीछे नहीं जाओ।
ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ, ਉਹ ਦਿੱਲੀ ਦੀ
ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ
ਅਗਲੀ।
ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਹੈ।
ਹੀ ਮਹੀਨੇ ਦੇ ਵਿੱਚ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਾਹੀਂ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ, ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ 'ਚ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਉਣਾ ਨਹੀਂ ਸੀ, ਪੰਜਾਬ ਦੇ ਖਜ਼ਾਨੇ ਚੋਂ ਪੈਸਾ, ਪੰਜਾਬ ਦਾ ਲੋਕਾਂ ਦਾ ਪੈਸਾ, ਪੰਜਾਬ ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ।
ਅੱਜ ਸਵੇਰੇ ਤਕਰੀਬਨ 9 ਵਜੇ ਮਜੀਠੀਆ ਉਹਨਾਂ ਦੇ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ। ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ, ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ।
ਜਿਹੜੇ ਅੱਜ ਮੈਂ ਗੱਲ ਕਰ ਰਿਹਾ, ਜਿਹੜੀ 40,000 ਏਕੜ ਜ਼ਮੀਨ
ਇਹ ਲੋਕ ਰਾਜ ਦੇ ਖਿਲਾਫ ਹੈ। ਨਸ਼ਾ ਕੋਈ ਵੇਚਦਾ ਹੋਏ ਜਾਂ ਵਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ, ਉਹ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ।
ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ।
ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਕਿ ਅਸੀਂ ਆ 40,000 ਏਕੜ ਤੋਂ 1.5 ਸਾਲ ਦੇ ਅੰਦਰ
इतनी देर कांग्रेस बैठेगी नहीं जितनी देर इंटरनेशनल
ਤੁਸੀਂ ਇਸ ਤੋਂ ਇਹਨਾਂ ਚਾਰ ਸਟੇਟਮੈਂਟਾਂ ਤੋਂ, ਪਹਿਲੀ ਚ 27 ਦਸੰਬਰ 2014 ਉਦੋਂ ਕਹਿ ਰਹੇ ਨੇ, ਫਿਰ 19 ਸਤੰਬਰ 2016 ਨੂੰ ਇੱਕ ਰੈਲੀ ਦੇ ਵਿੱਚ ਬੜਕ ਮਾਰ ਰਹੇ ਨੇ ਕਿ ਇਹਨਾਂ ਚਾਰਾਂ, ਬਿਕਰਮ ਮਜੀਠੀਆ, ਸੁਖਬੀਰ ਬਾਦਲ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਕੈਰੋਂ, ਇਹਨਾਂ ਦੇ ਗਲਾਂ ਦੇ ਵਿੱਚ ਰੱਸਾ ਪਾ ਕੇ ਸੀਆਈਏ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੁੱਠਾ ਟੰਗਾਂਗੇ।
ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਮੁਕਾ ਲਈਆਂ, 10,000 ਕਰੋੜ ਰੁਪਇਆ ਪਾਰਟੀ ਵਾਸਤੇ ਇਕੱਠਾ ਕਰਨ ਦਾ ਆ ਪਲਾਨ ਬਣਾ ਲਿਆ। ਤੁਸੀਂ ਦੇਖ ਲਓਗੇ ਕਿ ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂਗਾ, ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਐਂ ਕਰ ਰਹੇ ਆ ਜਿਵੇਂ ਡਰ ਹੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ ਜਾਵਾਂਗੇ।
ਉਹ ਬਾਜਵਾ ਸਾਹਿਬ, ਤੁਹਾਡੇ ਲੋਕਾਂ ਦੀਆਂ ਗੱਲਾਂ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਇੰਨਾ ਦਮ ਨਹੀਂ ਰਿਹਾ ਹੈਗਾ ਕਿ ਪੰਜਾਬ ਦੇ ਦੋਸ਼ੀਆਂ ਵੱਲ ਤੁਸੀਂ ਉਂਗਲ ਵੀ ਕਰ ਸਕੇ, ਕਿਉਂਕਿ ਕਰਪਸ਼ਨ ਨੇ ਔਰ ਨਸ਼ਿਆਂ ਨੇ ਤੁਹਾਡੇ ਕਾਂਗਰਸ ਦੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਨੂੰ ਉਹਨੂੰ ਖੋਖਲਾ ਕਰ ਦਿੱਤਾ।
ਤੁਸੀਂ ਦੇਖ ਲਓ, ਵਿੱਚ ਇੱਕ ਕਾਨੂੰਨ ਹੈ, ਪਹਿਲੇ ਸੂਬਿਆਂ ਦਾ ਕਾਨੂੰਨ ਹੁੰਦਾ ਸੀ। ਜਦੋਂ ਵੀ ਸਰਕਾਰ ਕੋਈ ਚੀਜ਼ ਜ਼ਮੀਨ ਅਕਵਾਇਰ ਕਰਦੀ ਹੈ, ਇੱਕ ਕਾਨੂੰਨ ਤਹਿਤ, ਇੱਕ ਸਿਸਟਮ ਤਹਿਤ ਕੀਤਾ ਜਾਂਦਾ ਹੈ।
ਤੇ ਫਿਰ ਉਸ ਤੋਂ ਬਾਅਦ ਜਦੋਂ ਸਾਡੀ ਸਰਕਾਰ ਨੇ ਪੁਲਿਸ ਗਿਰਗਿਟ ਵੀ, ਮੈਂ ਸਮਝਦਾ ਕਿ ਜਿਸ ਤਰੀਕੇ ਦੇ ਰੰਗ ਇਹਨਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਕਾਂਗਰਸ ਦੇ ਲੀਡਰਾਂ ਦੇ, ਬੀਜੇਪੀ ਦੇ ਲੀਡਰਾਂ ਦੇ ਰੰਗ ਬਦਲਦੇ ਦੇਖੇ ਨੇ, ਗਿਰਗਿਟ ਵੀ ਇਹਨਾਂ ਨੂੰ ਰੰਗ ਬਦਲਦਾ ਦੇਖ ਕੇ ਮੈਨੂੰ ਲੱਗਦਾ ਸ਼ਰਮਸਾਰ ਹੋ ਜਾਂਦੀ ਹੋਊਗੀ ਕਿ ਇੰਨੇ ਰੰਗ ਤਾਂ ਗਿਰਗਿਟ ਵੀ ਨਹੀਂ ਬਦਲਦੀ ਹੋਣੀ।
ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ। ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗ ਗਈਆਂ, 40 ਲੱਖ ਦੀ ਜ਼ਮੀਨ 20 ਲੱਖ ਦੀ ਐਕਵਾਇਰ ਹੋਣ ਲੱਗ ਗਈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਰੇਟ ਘੱਟ ਸੀ, ਘੱਟ ਹੁੰਦੇ ਆ।
ਮੈਂ ਬੜਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹਨਾਂ ਸਾਰੇ ਬੀਜੇਪੀ ਦੇ ਲੀਡਰਸ ਨੂੰ, ਉਹਨਾਂ ਸਾਰੇ ਕਾਂਗਰਸ ਦੇ ਲੀਡਰਸ ਨੂੰ ਔਰ ਕੇਂਦਰ ਸਰਕਾਰ ਨੂੰ ਕਹਿ ਦਿੰਦਾ ਕਿ ਤੁਸੀਂ ਹੁਣ ਜੋ ਮਰਜ਼ੀ ਹੀਲਾ ਵਸੀਲਾ ਵਰਤ ਲਓ, ਤੁਸੀਂ ਜੋ ਮਰਜ਼ੀ ਕੋਸ਼ਿਸ਼ਾਂ ਕਰ ਲਓ, ਨਸ਼ੇ ਦੇ ਸੌਦਾਗਰਾਂ ਨੂੰ ਬਚਾਉਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਇੱਕ ਤਹਈਆ ਕੀਤਾ ਹੋਇਆ ਕਿ ਜਿਹੜਾ ਵੀ ਕੋਈ ਵਿਅਕਤੀ, ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਪੁਲਿਸ ਅਫਸਰ ਹੋਵੇ, ਲੀਡਰ ਹੋਵੇ, ਜਿਹੜਾ ਕੋਈ ਵੀ ਇੰਨਾ ਜਿੰਨਾ ਵੀ ਜਿਹਨੇ ਕਿਸੇ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਪਰ ਨਸ਼ਾ ਵਿਕਾਉਣ ਦੀ, ਵੇਚਣ ਦੀ ਕੋਸ਼ਿਸ਼ ਕੀਤੀ ਹੈ, ਉਹ ਬਖਸ਼ਿਆ ਨਹੀਂ ਜਾਊਗਾ।
ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ, ਰੌਲਾ ਪਿਆ ਤੇ 2013 ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ, ਲੈਂਡ ਐਕੁਜੀਸ਼ਨ ਐਕਟ, ਪੂਰੇ ਦੇਸ਼ ਵਾਸਤੇ ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ, ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ। ਆ ਜਾਇਦਾਦ ਸਰਕਾਰ ਦੀ ਨਹੀਂ। ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਹੈ।
ਬੀਜੇਪੀ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਿੱਠ ਪਿੱਛੇ ਖੜਦੀ ਰਹੀ ਹੈ, ਉਹਨਾਂ ਦੇ ਸਮਰਥਨ ਦੇ ਵਿੱਚ ਆਉਂਦੀ ਰਹੀ ਹੈ। ਅੱਜ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਔਰ ਇੱਕ ਨਵੀਂ ਗੱਲ ਹੈ ਜਿਹੜੀ ਡਿਵੈਲਪਮੈਂਟ ਹੈ ਉਹ ਸਾਹਮਣੇ ਆਈ ਹੈ ਕਿ ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਡੇਟਾ ਮੰਗਿਆ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ FIR ਦਰਜ ਹੋਈ ਹੈ, ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ, ਕਿਉਂਕਿ ਇਕੱਲੇ ਪੰਜਾਬ ਦਾ ਨਹੀਂ, ਇਹ ਪੂਰੇ ਦੇਸ਼ ਦਾ ਮਸਲਾ ਜੋ ਐਨਸੀਬੀ ਕਹਿ ਰਹੀ ਹੈ।
ਤੁਸੀਂ ਦੇਖ ਲਓ, ਜਿਹੜਾ ਐਕਟ ਬਣਾਇਆ ਗਿਆ, ਗਵਰਨਮੈਂਟ ਆਫ ਇੰਡੀਆ ਨੇ, ਪਾਰਲੀਮੈਂਟ ਨੇ, ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ, ਹਿੰਦੁਸਤਾਨ ਵਿੱਚ ਡਿਬੇਟ ਹੋਈ, ਕਿਹੜੇ ਕਿਹੜੇ ਇਸ਼ੂਜ਼ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ, ਜਿਸ ਐਕਟ ਰਾਹੀਂ ਜੇ ਕਿਸੇ ਟਾਈਮ ਸਰਕਾਰ ਨੇ ਕੋਈ ਜ਼ਮੀਨ ਅਕਵਾਇਰ ਕਰਨੀ ਹੈ, ਸਰਕਾਰ ਅਨਾਉਂਸ ਕਰੂਗੀ, ਆਹ ਜ਼ਮੀਨ ਅਸੀਂ ਅਕਵਾਇਰ ਕਰਨੀ ਹੈ। ਸਭ ਤੋਂ ਪਹਿਲੇ ਅਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟੱਡੀ ਕਰਨੀ ਪੈਣੀ ਹੈ।
ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਬਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ, ਉਹਨਾਂ ਦਾ ਤਰੀਕਾ ਹੈ।
ਸੋਸ਼ਲ ਇੰਪੈਕਟ ਸਟੱਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਅਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀ ਜਾਂ ਪੰਜ ਪਿੰਡਾਂ ਦੀ, ਉਸ ਪਿੰਡ ਦੇ ਵਿੱਚ ਜੇ ਅਕਵਾਇਰ ਹੋਊਗੀ ਜ਼ਮੀਨ, ਉਹਦਾ ਅਸਰ ਕੀ ਹੋਊਗਾ, ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ, ਉਹਨਾਂ ਰੁਜ਼ਗਾਰ ਦਾ ਕੀ ਹੋਊਗਾ, ਜਿਹੜੇ ਉੱਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ, ਜਿਹੜੇ ਲੋਕਾਂ ਦੀ ਜ਼ਮੀਨ ਅਕਵਾਇਰ ਜਾਂ ਛੋਟੇ ਛੋਟੇ ਕਿਸਾਨ ਹੈ ਜਿਹੜੀ ਜ਼ਮੀਨ ਅਕਵਾਇਰ ਹੋਊਗੀ, ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲਿਟੇਟ ਕਿਵੇਂ ਕੀਤਾ ਜਾਊਗਾ।
ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, ਬੀਜੇਪੀ, ਕਾਂਗਰਸ ਦੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ। ਇਹਨਾਂ ਦੇ ਕੈਬਨਿਟ ਵਜ਼ੀਰ ਕੇਂਦਰ ਦੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਬਿਕਰਮ ਮਜੀਠੀਆ ਦੇ ਜਦੋਂ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ।
ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ, ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ, ਉਹਦੀ ਰਿਪੋਰਟ ਬੇਸਿਸ ਤੇ ਫਿਰ ਐਨਵਾਇਰਮੈਂਟ ਸਟੱਡੀ ਕੀਤਾ ਜਾਊਗਾ, ਐਨਵਾਇਰਮੈਂਟ ਤੇ ਉਸ ਜਿਹੜੀ ਚੀਜ਼ ਵਾਸਤੇ ਐਕਵਾਇਰ ਕਰਦਾ ਕੀ ਇੰਪੈਕਟ ਹੋਊਗਾ।
ਇਸੇ ਤਰੀਕੇ ਸੁਨੀਲ ਜਾਖੜ ਨੇ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਔਰ ਕਿਹਾ ਕਿ ਜੋ ਪੰਜਾਬ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ। ਪਰ ਅੱਜ ਉਹਨਾਂ ਨੇ, ਕੇਂਦਰ ਸਰਕਾਰ ਨੇ ਆਪਣੀਆਂ ਏਜੰਸੀਆਂ ਵੀ ਇਸ ਕੰਮ ਦੇ ਉੱਪਰ ਲਾ ਦਿੱਤੀਆਂ ਤੇ ਪੰਜਾਬ ਸਰਕਾਰ ਤੋਂ ਇਹ ਸਾਰੇ ਦਸਤਾਵੇਜ਼, ਇਹ ਸਾਰੇ ਰਿਕਾਰਡ ਮੰਗ ਕੇ ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਆਪਦਾ ਡਿਫੈਂਸ ਹੈ ਜਿਹੜਾ ਉਹ ਕਰ ਸਕਣ।
ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ। ਇੱਕ ਸਿਸਟਮ ਬਣਾਤਾ ਕਿ ਧੱਕਾ ਨਾ ਹੋਏ ਆਮ ਜਨਤਾ ਦੇ ਖਿਲਾਫ ਕੋਈ ਧੱਕਾ ਨਾ ਹੋਏ, ਕੋਈ ਸਰਕਾਰ ਧੱਕਾ ਨਾ ਕਰ ਸਕੇ। ਪਾਰਲੀਮੈਂਟ ਦਾ ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ, ਉਹਦਾ ਵੀ ਕੰਪਨਸੇਸ਼ਨ ਦਿੱਤਾ ਜਾਊਗੀ, ਉਹਦਾ ਵੀ ਫਾਰਮੂਲਾ ਬਣਾਇਆ ਗਿਆ।
ਮੈਂ ਕੇਂਦਰ ਸਰਕਾਰ ਨੂੰ, ਐਨਸੀਬੀ ਨੂੰ ਔਰ ਬੀਜੇਪੀ ਨੂੰ ਮੈਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗੋਰਖ ਧੰਦਾ, ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੀ ਧਰਤੀ ਦੇ ਉੱਪਰ ਵਗਾਉਣ ਦਾ ਕੰਮ ਹੈ ਜਿਹੜਾ, ਇਹ ਤਾਂ ਲੰਬੇ ਸਮੇਂ ਤੋਂ 2007 ਤੋਂ ਚੱਲ ਰਿਹਾ, ਅੱਜ 18 ਸਾਲ ਹੋ ਗਏ, ਤੁਸੀਂ ਹਜੇ ਤੱਕ ਸੁੱਤੇ ਹੀ ਰਹੇ।
ਫਾਰਮੂਲਾ ਕੀ ਸੀ? ਕਿ ਜੋ ਕਲੈਕਟਰ ਰੇਟ ਹੋਊਗਾ, 400% ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ 400% ਕਲੈਕਟਰ ਰੇਟ ਤੋਂ, ਕਿ ਜਿਹੜੇ ਬੰਦੇ ਦੀ ਕੋਈ ਜ਼ਮੀਨ ਹੈ, ਘੱਟ ਤੋਂ ਘੱਟ ਜੇ ਜਾਂਦਾ ਵੀ ਹੈ, ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ।
ਭੋਲਾ ਦੀ, ਜਗਦੀਸ਼ ਭੋਲਾ ਦੀ ਸਟੇਟਮੈਂਟ ਕਦੋਂ ਆਉਂਦੀ ਹੈ? 2013-14 ਦੇ ਵਿੱਚ। ਤੇ ਤੁਹਾਡੀ ਸਰਕਾਰ ਕਦੋਂ ਤੋਂ ਹੈ ਬੀਜੇਪੀ ਦੀ ਕੇਂਦਰ ਦੇ ਵਿੱਚ? 2014 ਤੋਂ। ਕੀ ਇਹਨਾਂ ਨੂੰ ਉਦੋਂ ਦਾ ਪਤਾ ਹੀ ਨਹੀਂ ਲੱਗਿਆ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਸਰਕਾਰਾਂ ਤੇ ਲੀਡਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਇਹ ਚਿੱਟੇ ਦਾ ਧੰਦਾ ਚੱਲ ਰਿਹਾ ਹੈ?
ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਅਸੀਂ ਜੋ ਵੀ ਐਕਵਾਇਰ ਕੀਤਾ, ਉਸ ਐਕਟ ਰਾਹੀਂ ਕੀਤੇ। ਤੁਸੀਂ ਦੇਖ ਲਓ, ਏਅਰਪੋਰਟ ਮੋਹਾਲੀ ਬਣਾਇਆ, ਉਦੋਂ ਮੈਨੂੰ ਲੱਗਦਾ ਰੇਟ ਜਦੋਂ ਏਅਰਪੋਰਟ ਨਹੀਂ ਸੀ, ਮਤਲਬ 30 40 ਲੱਖ ਰੁਪਏ ਕਿੱਲਾ ਸੀ, ਅਸੀਂ 1.75 ਕਰੋੜ ਰੁਪਏ ਦਿੱਤਾ।
ਤੇ ਅੱਜ ਜਦੋਂ ਉਹਨੂੰ ਬੜੇ ਪੁਖਤਾ ਤਰੀਕੇ ਦੇ ਨਾਲ, ਉਹ ਜਿਵੇਂ ਕਹਿੰਦੇ ਨੇ ਕਿ ਚੂਨੇ ਦੇ ਵਿੱਚ ਇੱਟ ਲਾਉਣ ਵਾਲਾ ਕੰਮ ਹੈ ਜਿਹੜਾ, ਇਹੋ ਜਿਹੇ ਰਿਕਾਰਡ, ਇਹੋ ਜਿਹੇ ਤੱਥ ਇਕੱਠੇ ਕਰਕੇ ਜਦੋਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਉਹਨਾਂ ਦੇ ਉੱਪਰ FIR ਦਰਜ ਕੀਤੀ, ਤੇ ਸਾਰੇ ਦੇ ਸਾਰੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਵੀ, ਪਾਰਟੀ ਦੇ ਤੌਰ ਤੇ ਵੀ ਔਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਜ਼ਰੀਏ ਵੀ ਇਹ ਉਸ ਕੇਸ ਨੂੰ ਕਮਜ਼ੋਰ ਕਰਨ ਦੇ ਲਈ, ਗੁਨਾਹਗਾਰਾਂ ਨੂੰ ਬਚਾਉਣ ਦੇ ਲਈ ਇਹ ਰਿਕਾਰਡ ਇਹਨਾਂ ਨੇ ਮੰਗਣਾ ਸ਼ੁਰੂ ਕਰ ਦਿੱਤਾ।
ਉਵੇਂ ਅਸੀਂ ਥਰਮਲ ਪਲਾਂਟ ਬਣਾਏ, ਜਿੱਥੇ 15-20 ਲੱਖ ਰੇਟ ਸੀ, ਉੱਥੇ 70 70 80 80 ਲੱਖ ਤੱਕ ਜ਼ਮੀਨ ਦਿੱਤੀ। ਸੜਕਾਂ ਵਾਸਤੇ ਜਦੋਂ ਅਸੀਂ ਲੈਂਡ ਅਕਵਾਇਰ ਕੀਤੇ, ਤੁਸੀਂ ਦੇਖ ਲਓ, ਜਿੱਥੇ 30 ਲੱਖ ਰੁਪਏ ਕਿੱਲਾ ਸੀ, ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ, ਗਰੀਬਾਂ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ, ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ, ਸਰਕਾਰ ਕੋਈ ਮੁਨਾਫਾ ਕਰਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ, ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ।
ਕੀ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅੱਜ ਤੋਂ 10 ਸਾਲ, 15 ਸਾਲ ਪਹਿਲਾਂ ਦਾ, ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਪੰਜਾਬ ਦੇ ਮੱਥੇ ਦੇ ਉੱਪਰ ਕਦੇ ਉੜਤਾ ਪੰਜਾਬ ਤੇ ਕਹੇ ਜਿਹੇ ਕਹੇ ਜਿਹੇ ਕਲੰਕ ਲੱਗਦੇ ਰਹੇ, ਤੇ ਹੁਣ ਜਦ ਅੱਜ ਪੰਜਾਬ ਨੂੰ ਦੁਬਾਰਾ ਮੁੜ ਰੰਗਲਾ ਪੰਜਾਬ ਬਣਾਉਣ ਦਾ ਤਹੀਆ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤਾ, ਤੇ ਇਹ ਰਿਕਾਰਡ ਮੰਗ ਕੇ ਬਿਕਰਮਜੀਤ ਮਜੀਠੀਆ ਨਾਲ ਸ਼ੇਅਰ ਕਰਕੇ ਇਸ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ।
ਉਦੋਂ ਜਦੋਂ ਅਕਵਾਇਰ ਵੀ ਹੁੰਦੀ ਸੀ ਜਾਂ ਰੇਟ ਵੀ ਫਿਕਸ ਹੁੰਦਾ ਸੀ, ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦੇ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ, ਕਿ ਲੋਕਲ ਰਿਪਰੈਜ਼ੈਂਟੇਸ਼ਨ ਜ਼ਰੂਰ ਹੋਏ, ਇਕੱਲੇ ਅਫਸਰ ਨਾ ਹੋਣ ਜਿਹੜਾ ਧੱਕੇ ਨਾਲ ਫੈਸਲਾ ਕਰ ਦੇਣ।
ਇਸ ਗੱਲ ਤੋਂ ਬੜਾ ਸਪਸ਼ਟ ਜ਼ਾਹਿਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਆਪਦੀ ਪੁਰਾਣੀ ਸਾਂਝ ਹੈ ਜਿਹੜੀ ਉਹ ਅਕਾਲੀ ਦਲ ਨਾਲ ਪੁਗਾ ਕੇ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਪੰਜਾਬ ਇਸ ਨਰਕ ਦੇ ਵਿੱਚੋਂ ਨਾ ਨਿਕਲੇ।
ਜੋ ਕਮੇਟੀ ਫੈਸਲਾ ਕਰਦੀ ਸੀ, ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ। ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ,
ਇਸ ਕੰਮ ਦੇ ਵਿੱਚ ਅੱਜ ਬੀਜੇਪੀ ਵੀ, ਉਹ ਜਿਵੇਂ ਕਹਿੰਦੇ ਨੇ ਕਿ ਜੇ ਪਾਪ ਕਰਨਾ ਗੁਨਾਹ ਹੈ ਤੇ ਪਾਪ ਕਰਨ ਵਾਲੇ ਦਾ ਸਾਥ ਦੇਣਾ ਵੀ ਉਨਾ ਹੀ ਵੱਡਾ ਗੁਨਾਹ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ।
ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ ਪੰਜਾਬ ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ 10,000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ, ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ।
ਅੱਜ ਬੀਜੇਪੀ ਕਿਸ ਲੈਵਲ ਦੀ ਗੁਨਾਹਗਾਰ ਇਹਦੇ ਵਿੱਚ ਸਿੱਧ ਹੋ ਰਹੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਆਈ ਆਪਣੇ ਕੋਲੇ
ਇਸ ਤੋਂ 4 ਦਿਨ ਪਹਿਲਾਂ, ਅੱਜ ਤੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਇਹ ਪਰਚਾ ਦਰਜ ਹੋਇਆ, ਪ੍ਰੋਪਰ ਬਕਾਇਦਾ ਫੈਕਟਸ ਐਂਡ ਫਿਗਰਸ ਦੇ ਉੱਪਰ ਤੱਥ ਸਾਰੇ ਇਕੱਠੇ ਕਰਕੇ 540 ਕਰੋੜ ਦਾ ਡੀਏ ਦਾ ਕੇਸ ਬਿਕਰਮ ਮਜੀਠੀਆ ਦੇ ਉੱਪਰ ਦਰਜ ਕੀਤਾ ਗਿਆ, ਤੇ ਉਸ ਦਿਨ ਬੀਜੇਪੀ ਵਾਲੇ, ਜਿਵੇਂ ਮੈਂ ਪਹਿਲਾਂ ਨਾਮ ਲਿਆ, ਬਿੱਟੂ ਜੀ ਔਰ ਜਾਖੜ ਸਾਹਿਬ, ਇਹ ਵੀ ਉਤਰੇ, ਤੇ ਇਸ ਤੋਂ ਵੱਧ ਚੜ ਕੇ ਅੱਗੇ ਹੋ ਕੇ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰ ਉਹਨਾਂ ਦੀ ਪੁਸ਼ਤ ਪਨਾਹੀ ਤੇ ਉਹਨਾਂ ਨੂੰ ਬਚਾਉਣ ਦੇ ਵਿੱਚ ਉਤਰੇ, ਜਿਵੇਂ ਕਿ ਜਿਵੇਂ ਉਹ ਪਹਿਲਾਂ ਗੱਲਾਂ ਚੱਲਦੀਆਂ ਸੀ ਕਿ 75-25 ਵਾਲਾ ਹਿਸਾਬ ਹੈ ਜਿਹੜਾ ਉਹ ਚੱਲਦਾ, ਐ ਲੱਗਦਾ ਕਿ ਸਾਰੇ ਦੇ ਸਾਰੇ ਰਲੇ ਮਿਲੇ ਹੋਏ ਨੇ ਇਸ ਕਾਲੇ ਗੋਰਖ ਧੰਦੇ ਦੇ ਵਿੱਚ।
ਪੈਸੇ ਦੀ ਥਾਂ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40,000 ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ 23,000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ, ਅੰਮ੍ਰਿਤਸਰ ਵਿੱਚ 4,500 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਮੋਹਾਲੀ 'ਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਪਠਾਨਕੋਟ ਵਿੱਚ
ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੂੰਗਾ ਜੋ ਪਿਛਲੇ ਦਿਨਾਂ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਜੋ ਗੱਲਾਂ ਕਹੀਆਂ, ਔਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਹੈ ਉਦੋਂ ਗੱਲਾਂ ਹੋਰ, ਜਦੋਂ ਸੱਤਾ ਦੇ ਵਿੱਚ ਤੁਸੀਂ ਆ ਚੁੱਕੇ ਉਦੋਂ ਗੱਲਾਂ ਹੋਰ, ਇਲੈਕਸ਼ਨਾਂ ਵੇਲੇ ਗੱਲਾਂ ਕੁਝ ਹੋਰ, ਜਦੋਂ ਇਲੈਕਸ਼ਨ ਨਹੀਂ ਹੈ ਉਦੋਂ ਗੱਲਾਂ ਕੁਝ ਹੋਰ।
ਨੋਟਿਸ ਕਰਤਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ 'ਚ ਨਹੀਂ ਹੋਣਾ ਕਿ 1000 ਏਕੜ ਦਾ ਹੁਣ ਨੋਟਿਸ ਕਰਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ। ਪਟਿਆਲੇ 'ਚ 1100 ਏਕੜ ਦਾ, ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ, ਮੋਗੇ ਵਿੱਚ 550 ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ, ਫਿਰੋਜ਼ਪੁਰ 300 ਏਕੜ ਦਾ, ਬਰਨਾਲੇ 300 ਏਕੜ ਦਾ, ਹੁਸ਼ਿਆਰਪੁਰ 550।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਸ ਤਰੀਕੇ ਦੀ ਰਾਜਨੀਤੀ ਇਹ ਲੋਕ ਕਰਦੇ ਨੇ।